ਗੋਲਾ ਲੈਣਾ ਦਿਲਸ਼ਾਨ ਨੇ, ਗੋਲਾ। ਦਿਲਸ਼ਾਨ, ਵੇਟ ਕਰੋ ਪੁੱਤ, ਚਿੜੀ ਲੈਣੀ, ਚਿੜੀ, ਵੇਟ ਕਰੋ। Thank you, thank you ਕਰ ਦੋ, thank you ਕਰ ਦੋ ਪੁੱਤ। Thank you. Dilshan ਮਜ਼ੇ ਲੈ ਰਿਹਾ ਪੂਰੇ। ਦਿਲਸ਼ਾਨ, ਕਿੱਦਾਂ, ਮਜ਼ੇ ਆ ਰਹੇ? ਮਜ਼ੇ ਆ ਰਹੇ? ਚਲੋ, ਚਲੋ, ਚੜ੍ਹੋ, ਚੜ੍ਹੋ ਉੱਪਰ। ਚੜ੍ਹ ਜਾਓ। ਇੱਥੋਂ ਚੜ੍ਹੋ, ਇੱਥੋਂ, ਇੱਥੋਂ ਚੜ੍ਹੋ ਉੱਪਰ। ਓ, ਫੂਕ ਮਾਰ। ਆਦੇ ਸਾਈਡ ਤੇ ਫੂਕ ਮਾਰ ਇੱਧਰ ਵੀ। ਆ। ਦਿਲਸ਼ਾਨ ਵੀ ਉਹਨਾਂ ਦੀ ਰੀਸ ਕਰਦਾ। ਸਤਿ ਸ਼੍ਰੀ ਅਕਾਲ ਭਾਜੀ।
ਯਾਦ ਆ ਤੁਹਾਨੂੰ? ਮੈਰਾਡਾਈਜ਼ ਬੀਚ ਤੇ ਮਿਲਿਆ ਸੀ, ਬੋਤਲ ਦਿੱਤੀ ਡਰਿੰਕ ਦੀ ਆਪਾਂ।
ਓ ਬੱਲੇ ਭਾਜੀ, ਕਿੱਦਾਂ?
ਵਧੀਆ, ਵਧੀਆ।
ਠੀਕ ਠਾਕ? ਹਾਂ, ਹਾਂ। ਮੈਂ ਬਸ ਲੈ ਕੇ ਆਇਆ ਇਹਨੂੰ।
ਨਾ, ਨਾ, ਵਧੀਆ।
ਘੁਮਾ ਰਿਹਾ।
ਗਲਵਜ਼ ਪਾ ਦਿਓ, ਹੱਥ ਸੁੰਨ ਹੋਏ ਨੇ।
ਭਾਜੀ ਨਹੀਂ ਪਾਉਂਦਾ ਕੁਛ, ਕੱਢੀ ਜਾਂਦਾ, ਬੂਟ ਵੀ ਖੋਲ੍ਹਣ ਲੱਗਾ ਸੀ।
ਮੌਸਮ ਵਧੀਆ ਕਰਕੇ ਨਾ ਰਸ਼ ਕਾਫੀ ਜ਼ਿਆਦਾ ਪਿਆ ਹੋਇਆ ਇੱਥੇ। ਨਿਸ਼ਾਨ ਬਰਫ਼ ਚੱਕ ਚੱਕ ਕੇ ਉੱਧਰ ਸਿੱਟੀ ਜਾਂਦਾ ਪਰਲੇ ਪਾਸੇ। ਨਾ, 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 ਨਹੀਂ। ਸਾਰੇ ਪਾਸੇ ਇੱਧਰ। ਇੱਥੇ ਆ ਕੇ ਸਟਾਪ ਹੋ ਜਾਂਦਾ ਜਿੱਦਾਂ ਇਹ। ਇਹ ਤੋਂ ਉੱਪਰ ਵੀ ਜਾਂਦੀ ਆ ਵੈਸੇ, ਲਿਫਟ ਜੇ ਜਾਂਦੀ ਆ ਪਰਲੇ ਪਾਸਿਓਂ, ਬਟ ਇਹ ਵਾਲਾ ਜਿਹੜਾ ਇਹਨਾਂ ਦਾ ਸਕਾਈ ਲਾਈਨ ਹੈ, ਇੱਥੇ ਆ ਕੇ ਮੁੱਕ ਜਾਂਦੀ ਆ। ਨਿਸ਼ਾਨ ਨੇ ਆ ਪਹਿਲਾਂ ਢਾਇਆ ਇੱਥੇ, ਢਾਹ ਕੇ ਨਾ ਜਿੰਨੇ ਵੀ ਸੀਗਾ ਇੱਥੇ ਗੋਲੇ ਗੋਲੇ ਬਣਾ ਕੇ ਤੇ ਉੱਥੇ ਸਿੱਟਣ ਜਾਂਦਾ ਪਿਆ ਬਾਰ ਬਾਰ।
ਆਈਓ, ਆਈਓ।
ਆਹ ਪੂਰੀ ਜੰਮੀ ਪਈ ਆ ਢਿੱਗ ਦੀ ਢਿੱਗ, ਚਟਾਨ ਈ ਬਣੀ ਪਈ ਆ ਯਾਰ। ਇਹ ਜਿੱਦਾਂ ਲੂਣ ਦੀ ਨਹੀਂ ਹੁੰਦੀ, ਲੂਣ ਦੀ ਚਟਾਨ ਆ, ਲੂਣ ਵਾਂਗਰ ਆ, ਚਿੱਟਾ ਲੂਣ ਜਿਹੜਾ ਹੁੰਦਾ, ਵਾਈਟ ਸਾਲਟ। ਦਿਲਸ਼ਾਨ ਬਣਾਉਂਦਾ ਪਿਆ ਦੂਜਾ। ਦਿਲਸ਼ਾਨ, ਕੀ ਬਣਾਉਂਦੇ ਪਏ ਆ? ਓਏ, ਦੋਨੋਂ ਸਿੱਟਣੇ ਆ? ਦੋਨੇ ਸਿੱਟੂਗਾ ਹੁਣ। ਉਹ ਦਿਲਸ਼ਾਨ ਨੇ ਗਾਜਰ ਸਿੱਟ ਤੀ ਪਰੇ। ਮਾਰ ਜ਼ੋਰ ਕੇ, ਓਏ। ਜ਼ੋਰ ਕੇ ਮਾਰਨਾ ਸੀ ਦਿਲਸ਼ਾਨ। ਡਲੇ ਇਕੱਠੇ ਕਰਦਾ ਪਿਆ ਬਾਈ। ਲੱਗਦਾ ਫੇਰ ਆ ਵੀ ਢਾਊਗਾ ਹੁਣ ਇਹ। ਉਹ ਢਾਹ ਤਾ। ਬਾਕੀ ਨਿਆਣੇ ਨਾ ਬਣਾਉਂਦੇ ਪਏ ਆ ਤੇ ਇਹ ਢਾਉਂਦਾ ਪਿਆ ਆ। ਉਹ ਬਹੁਤ ਛੋਟਾ ਜਿਹਾ, ਉਹ ਬਹੁਤ ਘੈਂਟ ਬਣਿਆ ਉਹ ਵਾਲਾ। ਇੱਥੇ ਘੁੰਮ ਘੁੰਮ ਲਿਆ ਨਿਸ਼ਾਨ ਨੇ, ਬਰਫ਼ ਬੁਰਫ ਚੱਕ ਕੇ ਸਿੱਟੀ ਸਾਰੀ ਤੇ ਨਿਸ਼ਾਨ ਨੂੰ ਚੱਕਿਆ ਹੋਇਆ ਮੈਂ ਤੇ ਅੰਦਰ ਚੱਲੇ ਆ ਹੁਣ। ਪਵਨ ਨੇ ਫੋਨ ਆਇਆ ਸੀ, ਕਹਿੰਦਾ ਕੁਛ ਆਰਡਰ ਊਡਰ ਕੀਤਾ, ਆ ਕੇ ਤੁਸੀਂ ਵੀ ਖਾ ਲਓ। ਤੇ ਜਾ ਕੇ ਦੇਖਦੇ ਆ ਕੀ ਆਰਡਰ ਕੀਤਾ ਆ। ਨਿਸ਼ਾਨ ਵੀ ਟਾਇਰਡ ਹੋਇਆ ਲੱਗਦਾ ਮੈਨੂੰ। ਬਾਕੀ ਨਿਆਣੇ ਨਾ ਸਾਰੇ ਉਹ ਬਣਾਉਂਦੇ ਸੀਗੇ ਤੇ ਨਿਸ਼ਾਨ ਢਾਉਂਦਾ ਸੀਗਾ। ਤੇ ਹੁਣ ਦੇਖਦੇ ਆ ਇੱਧਰ ਹੋਣਾ ਮੈਨੂੰ ਲੱਗਦਾ ਰੈਸਟੋਰੈਂਟ। ਐਂਟਰੀ ਤੇ ਰੈਸਟੋਰੈਂਟ ਤੇ ਆ ਗਏ ਆ। ਆਪਣੇ ਬੰਦੇ ਪਤਾ ਨਹੀਂ ਕਿੱਧਰ ਬੈਠੇ ਆ। ਉੱਧਰ ਬੈਠੇ ਆ, ਉਹ ਪਿੱਛੇ ਬੈਠੇ ਮੈਨੂੰ। ਉਹ ਥੱਲੇ ਨਹੀਂ ਜਾਣਾ ਹੈਗਾ, ਥੱਲੇ ਨਹੀਂ ਹੈਗੇ ਪਵਨ ਹੁਣੀ, ਉੱਪਰ ਜਾਣਾ। ਇੱਥੇ ਕਾਫੀ ਇਹਨਾਂ ਦੇ ਵਲੌਗ ਜਿਹੇ ਬਣੇ ਹੋਏ ਆ ਇੱਧਰ। ਹੈਲੋ।
ਇੱਧਰ ਖਾਣੇ ਦਾ ਪ੍ਰਬੰਧ ਕੀਤਾ ਹੋਇਆ, ਅੰਦਰ ਲਾਈਨਾਂ ਲੱਗੀਆਂ ਹੋਈਆਂ ਆ। ਆਹ ਬੇਕਰੀ ਸਟਾਈਲ ਚ ਆ ਜਿੱਦਾਂ ਸੈਲਡ ਵਗੈਰਾ, ਪਾਸਤੇ ਵਗੈਰਾ ਇਹਨਾਂ ਨੇ ਬਣਾ ਕੇ ਰੱਖੇ ਹੋਏ ਆ। ਤੇ ਆਹ ਤਾਂ ਲਸਾਨੀਆਂ ਵਗੈਰਾ ਆ, ਜਿੱਦਾਂ ਪਾਣੀ ਗਰਮ ਕਰ ਕਰਕੇ ਕੱਦੂ ਚ ਪਾਈ ਜਾਂਦੇ ਆ। ਹੋਰ ਪਤਾ ਲੱਗ ਗਿਆ ਵੀ ਹਿੰਦੀ ਵਾਲਾ ਜਾਣਦੇ ਆ। ਕੱਦੂ 'ਚ ਪਾਣੀ ਪਾ ਕੇ ਨਾ ਹੱਥ ਕਰਾਈ ਪਈ ਆ। ਤੇ ਦੇਖਦੇ ਆ ਆਪਣਾ ਸਟਾਫ ਕਿੱਥੇ ਆ। ਐਗਜ਼ਿਟ ਦਾ ਪਰਲੇ ਪਾਸੇ ਪੁਆਇੰਟ ਆ, ਬੜਾ ਪੂਰਾ ਇੱਧਰੋਂ ਹੀ ਜਾਵਾਂਗੇ। ਪੁੱਤ, ਇਹ ਨਹੀਂ ਲੈਣਾ, ਵੱਡਾ ਆ ਇਹ। ਇਹਦੀ ਹੁਣ ਲੋੜ ਨਹੀਂ ਨਿਸ਼ਾਨ, ਆਪਾਂ ਬਰਫ਼ ਤੋਂ ਆ ਗਏ ਪੁੱਤ। ਇੱਕ ਪਾਸੇ ਨਾ ਬਰਫ਼ ਪੈਂਦੀ ਪਈ, ਥੱਲੇ ਬਰਫ਼ ਆਈ ਜਾਂਦੀ ਆ ਤੇ ਉੱਪਰੋਂ ਗਰਮੀ ਇੰਨੀ ਜ਼ਿਆਦਾ, ਹੁੰਬ ਹੋਇਆ ਪਿਆ ਤੇ ਹੀਟ ਬਹੁਤ ਜ਼ਿਆਦਾ ਲਾਈ ਹੋਈ ਆ। ਤੇ ਬਹਿ ਗਏ ਆਪਾਂ ਇੱਥੇ, ਕੁਛ ਖਾ ਪੀ ਲਿਆ ਹੁਣ, ਖਾ ਪੀ ਕੇ ਹਜੇ ਇਹਨਾਂ ਨੇ ਘੁੰਮਣਾ ਆ ਗਨੂਰ ਬਾਣੀ ਹੁਣੀ, ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲ ਜਾਣਾ ਥੱਲੇ ਨੂੰ। ਟਾਈਮ ਹੋ ਗਿਆ ਆ, 1 ਵੱਜ ਗਿਆ ਆ। 1 ਘੰਟਾ ਹੋਰ ਉੱਪਰ ਹਜੇ ਰਹਿਣਾ ਆਪਾਂ, 1 ਘੰਟਾ ਪੂਰਾ ਸਪੈਂਡ ਕਰਾਂਗੇ। 1 ਘੰਟਾ ਸਪੈਂਡ ਕਰਕੇ ਫਿਰ ਆਪਾਂ ਜਾਵਾਂਗੇ। ਤੇ ਇੱਧਰਲੇ ਪਾਸੇ ਆ ਜਿਹੜਾ ਕੈਫੇ ਏਰੀਆ ਪੈ ਜਾਂਦਾ, ਇੱਥੇ ਅਲੱਗ-ਅਲੱਗ ਸ਼ਾਪਾਂ ਬਣੀਆਂ ਹੋਈਆਂ ਆ, ਸੈਲਫ ਸਰਵਿਸ ਆ ਜਿੱਦਾਂ, ਤੇ ਜੋ ਵੀ ਤੁਹਾਨੂੰ ਚਾਹੀਦਾ ਪਿਕ ਕਰਕੇ ਤੁਹਾਨੂੰ ਕਾਊਂਟਰ ਤੇ ਜਾ ਕੇ ਪੇ ਕਰਨਾ ਪੈਂਦਾ ਆ। ਬਾਈ ਉਹਨਾਂ ਨੂੰ ਭੇਜਿਆ, ਮੈਂ ਕਿਹਾ ਕੁਛ ਲਿਆ ਯਾਰ, ਹੋਰ ਭੁੱਖ ਲੱਗੀ ਹੋਈ ਹੈ, ਭਾਈ ਹੁਣੀ ਲੈਣ ਗਏ ਹੁਣ। ਤੇ ਆ ਸਾਡਾ ਡਾਕਟਰ ਆਇਆ ਹੋਇਆ ਆ ਦਿਸ਼ਾਨ, ਇਹ ਡਾਕਟਰ ਚੈੱਕ ਕਰ ਰਿਹਾ, ਇਹਦਾ ਢਿੱਡ ਦੁਖਦਾ ਪਿਆ ਹੁਣ।
ਅੱਜ ਅਸੀਂ ਹਰਦੀਪ DeepaBazidpur ਵਾਲੇ ਨਾਲ ਆਏ ਆ ਨੈਸ਼ਨਲ ਪਾਰਕ, ਜਿੱਥੇ ਸਨੋ ਜਿਹੜੀ ਆ ਉਹ ਬਹੁਤ ਪਈ ਆ। ਨਿਊਜ਼ੀਲੈਂਡ ਦੇ ਵਿੱਚ ਵੀ ਇਹੀ ਹਿਲ ਸਟੇਸ਼ਨ ਆ ਜਿੱਥੇ ਸਨੋ ਪੈਂਦੀ ਆ। ਬਾਹਰ ਜਿਹੜੀ ਜ਼ਿਆਦਾ ਠੰਡ ਆ, ਅਸੀਂ ਕੈਫੇ ਦੇ ਅੰਦਰ ਬੈਠੇ ਆ, ਇੱਥੇ ਨਿੱਘ ਆ। ਬਾਹਰ ਜਿਹੜੀ ਠੰਡ ਜ਼ਿਆਦਾ ਆ, ਸਨੋ ਦੇ ਵਿੱਚ ਉੱਪਰੋਂ ਵੀ ਧੁੱਪ ਬਹੁਤ ਵਧੀਆ ਪੈ ਰਹੀ ਆ। ਅੱਜ ਦਿਨ ਜਿਹੜਾ ਵਧੀਆ ਲੱਗਿਆ ਆ ਤੇ ਸਾਰੇ ਬੱਚੇ ਵੀ ਨਾਲ ਤੇ ਅਸੀਂ ਵੀ ਸਾਰੇ ਇੰਜੋਏ ਕਰ ਰਹੇ ਹਾਂ। ਓਕੇ।
ਜੀ, ਦਿਨ ਹੈਗਾ ਚਾਨਣ ਮਨਾਣੇ, ਚਾਨਣ ਮਨਾਣੇ ਕੀ ਕਹਿੰਦੇ ਹੁੰਦੇ, ਉਹ ਹੈਗਾ ਦਿਨ। ਵਧੀਆ ਚਾਨਣ ਵੀ ਨਿਕਲਿਆ ਹੋਇਆ ਤੇ ਧੁੱਪ ਵੀ ਨਿਕਲੀ ਹੋਈ ਹੈ ਤੇ ਨਾਲ ਦੇ ਨਾਲ ਬਰਫ਼ ਵੀ ਪਈ ਜਾਂਦੀ ਆ। ਤੇ ਮੰਮੀ ਹੁਣੀ ਉਹ ਪਰਲੇ ਪਾਸੇ ਬੈਠੇ ਆ, ਇੱਥੇ ਹੈਗੀ ਉੱਚੀ ਜਗ੍ਹਾ, ਤਾਂ ਕਰਕੇ ਥੋੜ੍ਹਾ ਔਖਾ ਹੋ ਜਾਣਾ ਮੰਮੀ ਹੁਣਾਂ ਨੂੰ ਬਹਿਣ ਨੂੰ। ਇੱਥੋਂ ਆਪਾਂ ਹੁਣ ਕਰ ਲਈਏ ਫੇਰੀ, ਚੱਕ ਲਈਏ ਆਪਣੇ ਟਿੰਡ ਫੌੜੀ, ਟਿੰਡ ਫੌੜੀ ਚੱਕ ਕੇ ਤੇ ਆਪਾਂ ਹੁਣ ਇੱਥੇ ਚੱਲਦੇ ਆ। ਮੰਮੀ ਨੂੰ ਪੁੱਛਦੇ ਆ ਕਿੱਦਾਂ ਅੱਜ ਲੱਗ ਰਿਹਾ, ਕਿੱਦਾਂ ਲੱਗਦਾ ਮੰਮੀ? ਮੰਮੀ ਉੱਚੀ ਬੋਲੋ ਥੋੜ੍ਹਾ ਜਿਹਾ।
ਵਧੀਆ। ਵਧੀਆ ਲੱਗਦਾ।
ਟਾਇਟ ਤਾਂ ਨਹੀਂ ਹੋ ਗਈ? ਥੱਕ ਤਾਂ ਨਹੀਂ ਗਈ ਮਤਲਬ? ਹਾਂ, ਲੱਤਾਂ ਤਾਂ ਨਹੀਂ ਦੁਖਦੀਆਂ?
ਠੀਕ ਹੀ ਆ।
ਹਾਂ।
ਹੁਣ ਦੁਖਦੀਆਂ ਹੀ ਆ ਮਾੜੀਆਂ।
ਅੱਛਾ ਅੱਛਾ। ਕੀ ਦੇਖਿਆ, ਬਰਫ਼ ਦੇਖੀ?
ਬਰਫ਼ ਵੀ ਦੇਖੀ, ਬੰਦੇ ਦੇਖੇ ਇੰਨੇ।
ਇੰਨੇ ਬੰਦੇ ਦੇਖੇ? ਇੰਨੇ ਬੰਦੇ ਤਾਂ ਅੱਗੇ ਵੀ ਦੇਖਦੇ ਹੋਣੇ ਆ। ਹੈਂ?
ਹੁਣ ਜ਼ਿਆਦਾ ਦੇਖ ਲੈ।
ਜਗ੍ਹਾ ਚ ਲੈ
ਝੂਟੇ ਵੀ ਲਏ ਆ।
ਕਾਹਦੇ ਵਿੱਚ?
ਉਹ ਗੱਡੀ 'ਚ।
ਚੱਲ ਮੰਮੀ ਨੇ ਝੂਟੇ ਵੀ ਲੈ ਲਏ ਆ ਰੇਹੜੀ ਤੇ, ਜਿਹੜੀ ਸਕਾਈਲਾਈਨ ਰੇਹੜੀ ਸੀਗੀ ਉਹ ਤੇ ਝੂਟੇ ਲਏ ਆ ਤੇ ਝੂਟੇ ਲੈ ਕੇ ਮੰਮੀ ਇੱਥੇ ਆ ਕੇ ਬਹਿ ਗਈ ਆ ਕੁਰਸੀ ਤੇ। ਪਹਿਲਾਂ ਤਾਂ ਮੰਮੀ ਥੱਲੇ ਨਹੀਂ ਕਹਿੰਦੀ ਸੀ ਜਾਣਾ ਨਹੀਂ ਹੈਗਾ, ਮੈਂ ਕਿਹਾ ਚੱਲ ਚੱਲ ਕੋਈ ਚੱਕਰ ਨਹੀਂ ਨਾ। ਤੇ ਇੱਧਰ ਕਦੇ ਧੁੰਦ ਪੈ ਜਾਂਦੀ, ਕਦੇ ਸਾਫ਼ ਹੋ ਜਾਂਦਾ ਆ, ਉਹਦੇ ਵਿੱਚ ਆਣਾ ਤੇ ਜਾਣਾ ਕਰਦੇ ਆ। ਤੇ ਇੱਧਰ ਪਹਾੜ ਹੈਗੇ ਆ, ਪਹਾੜ ਦੇ ਨਾਲ ਨਾਲ ਰਸ਼ ਕਾਫੀ ਜ਼ਿਆਦਾ ਪਿਆ ਹੋਇਆ ਆ। ਤੇ ਨਿਆਣਿਆਂ ਦੀ ਛੁੱਟੀਆਂ ਵੀ ਚੱਲਦੀਆਂ ਪਈਆਂ, ਜਿਹੜੀ ਸਮੈਸਟਰ ਫਿਨਿਸ਼ ਹੁੰਦਾ ਹੁੰਦਾ ਆ, ਦੂਜਾ ਸਮੈਸਟਰ ਫਿਨਿਸ਼ ਹੋ ਗਿਆ ਆਹ ਸਾਲ ਦਾ 2025 ਦਾ। ਤੇ ਹਰੇਕ ਸਮੈਸਟਰ ਦੇ ਮਗਰ 2 ਵੀਕ ਦੀਆਂ ਛੁੱਟੀਆਂ ਮਿਲਦੀਆਂ ਨਿਆਣਿਆਂ ਨੂੰ। ਤੇ ਇੱਕ ਸਮੈਸਟਰ 3 ਮਹੀਨੇ ਦਾ ਹੁੰਦਾ, ਉਹਦੇ ਵਿੱਚ 2 ਵੀਕ ਦੀਆਂ ਛੁੱਟੀਆਂ ਤੇ 12 ਵੀਕ ਹੁੰਦੇ ਆ, 10 ਵੀਕ ਸਟੱਡੀ ਹੁੰਦੀ ਆ। ਇਹ ਗੋਰਿਆਂ ਨੇ ਸਿਸਟਮ ਬਣਾਇਆ ਹੋਇਆ, 10 ਵੀਕ ਪੜ੍ਹੋ ਤੇ 2 ਵੀਕ ਘੁੰਮੋ, ਫਿਰ 10 ਵੀਕ ਪੜ੍ਹੋ, ਫਿਰ 2 ਵੀਕ ਘੁੰਮੋ। ਤੇ ਕੰਮ ਦੇ ਵਿੱਚ 3 ਮਹੀਨੇ ਕੰਮ ਕਰੋ ਤੇ 1 ਵੀਕ ਦੀ ਛੁੱਟੀ। ਇਸ ਤਰ੍ਹਾਂ ਬਣਿਆ ਹੋਇਆ ਸਰਕਲ ਇਹਨਾਂ ਦੇ। ਤੇ ਲੋਕ ਆਪਣਾ ਘੁੰਮਦੇ ਆ, ਫਿਰ ਛੁੱਟੀਆਂ ਦੇ ਵਿੱਚ ਇੰਜੋਏ ਕਰਦੇ ਆ ਤੇ ਆਪਣੇ ਕੁਦਰਤ ਦਾ ਆਨੰਦ ਮਾਰਦੇ ਆ, ਮਾਣਦੇ ਆ। ਤੇ ਇੱਧਰ ਮਾਤਾ ਹੁਣੀ ਬੈਠੇ ਆ। ਚੱਲੀਏ ਮੰਮੀ, ਉੱਠੀਏ ਕਿ ਬਹਿਣਾ ਹੋਰ? ਚੱਲਦੇ ਆ। ਭਾਈ ਉਹਨਾਂ ਨੂੰ ਦੇਖਦੇ ਆ, ਉਹ ਆ ਗਏ ਭਾਈ ਹੁਣੀ। ਭਾਈ ਹੁਣੀ ਪਤਾ ਨਹੀਂ ਕੀ ਲਿਆ, ਦੇਖਦੇ ਆ, ਸੌਸ ਪਾਈ ਹੋਈ ਆ। ਚਲੋ ਜੀ, ਕਿੱਥੇ ਚੱਲੇ ਪਏ? ਦਿਲਸ਼ਾਨ ਮਜ਼ੇ ਲੈਂਦਾ ਪਿਆ, ਬਾਹਰ ਘੁੰਮਣ ਆ ਗਿਆ। ਚੱਲੀਏ ਥੱਲੇ ਨੂੰ। ਅੰਦਰ ਹੀਟ ਬਹੁਤ ਜ਼ਿਆਦਾ ਸੀਗੀ, ਬਾਹਰ ਠੰਡ ਆ ਗਈ ਇੱਕਦਮ। ਨੱਕ ਨਾ ਦੂਜਾ ਹੋਣ ਲੱਗ ਪਿਆ, ਖਾਜ ਜਿਹੀ ਹੋਣ ਲੱਗ ਪਈ ਨੱਕ ਦੇ ਵਿੱਚ। ਇੱਥੇ ਆ ਗਏ ਸਿਰੇ ਤੇ, ਇੱਕ ਆਊਗੀ ਲੱਗਦਾ ਮੈਨੂੰ, ਗਰਮ ਸਰਦ ਹੋ ਜਾਣਾ। ਸੌਰੀ। ਅੰਦਰ ਹੈਗੀ ਗਰਮੀ ਤੇ ਬਾਹਰ ਆ ਗਈ ਠੰਡ। ਓਏ ਹੋਏ, ਛਿੱਕ ਆ ਗਈ ਨਾਲੇ। ਆਹ ਦਿਲਸ਼ਾਨ ਇੱਥੇ ਪੰਗੇ ਲੈਣ ਲੱਗੇ ਵਾ। ਨਿਆਣੇ ਆ ਨਾ, ਪੰਗੇ ਲੈਂਦੇ ਰਹਿੰਦੇ ਆ। ਸਨੋ, ਯੈਸ। ਆਹ ਦੇਖੋ, ਉੱਪਰ ਜਾਣਾ ਇੱਥੋਂ। ਉਹ ਲੈਣਾ ਦਿਲਸ਼ਾਨ? ਵਾਪਸ ਨਹੀਂ ਜਾਣਾ ਪੁੱਤ, ਬਾਅਦ ਚ ਚੱਲਦੇ ਆ, ਬਾਅਦ ਚ ਜਾਂਦੇ, ਲੇਟਰ ਔਨ ਜਾਂਦੇ, ਲੇਟਰ ਔਨ। ਐਗਜ਼ਿਟ ਪੁਆਇੰਟ ਇੱਧਰ ਆ ਓਏ, ਐਗਜ਼ਿਟ ਪੁਆਇੰਟ ਇੱਧਰ ਆ, ਇੱਧਰ ਹਜੇ ਨਹੀਂ ਜਾਣਾ ਹੈਗਾ। ਚੱਲਦੇ ਆ, ਬਾਅਦ ਚ ਚੱਲਦੇ ਆ।
ਹਾਂ, ਹੱਸ ਕੇ ਜਰਾ। ਗੁਰਨੂਰ, ਹੁਣ ਬੋਲ। ਹੈ ਦੀਪਾ ਹਟਦਾ ਹੈ ਬਾਜਾ।
ਸੋ ਵੇਲਾ ਆ ਗਿਆ, ਇੱਥੇ ਘੁੰਮ ਫਿਰ ਲਿਆ ਆਪਾਂ। ਪਹਾੜੀ ਦਾ ਰੰਗ ਨਾ ਚੇਂਜ ਹੁੰਦਾ ਰਹਿੰਦਾ ਮੌਸਮ ਦੇ ਹਿਸਾਬ ਨਾਲ। ਧੁੱਪ ਹੋ ਗਈ ਆ ਤੇ ਸਾਰੇ ਜਣੇ ਰੈਡੀ ਆ ਹੁਣ ਜਾਣ ਨੂੰ ਥੱਲੇ। ਫੜਦੇ ਆ ਆਪਾਂ ਸਕਾਈਲਾਈਨ ਫੜ ਕੇ ਤੇ ਥੱਲੇ ਚੱਲ ਜਾਣਾ ਆ। ਸਾਰੇ ਹੈਪੀ ਆ। ਨਿਸ਼ਾਨ ਨੇ ਵੀ ਬਹੁਤ ਤੰਗ ਕੀਤਾ ਯਾਰ ਮੈਨੂੰ ਅੱਜ। ਇੱਥੇ ਲੱਗੇ ਹੋਏ ਆ ਸਾਰੇ ਗਰੁੱਪ ਦੇ ਵਿੱਚ। ਥੱਲੇ ਬੱਦਲ ਵਾ, ਉੱਪਰ ਮੌਸਮ ਹੋ ਗਿਆ ਸੀਗਾ ਸਾਫ਼ ਥੋੜ੍ਹਾ ਜਿਹਾ। ਦੁਬਾਰਾ ਫੇਰ ਹੁਣ ਬੱਦਲਾਂ ਦੀ ਛਾਂ ਹੋ ਗਈ ਆ। ਤੇ ਇਧਰਲੇ ਪਾਸੇ ਸਾਡੀ ਚੱਲਦੀ ਆ ਸਕਾਈਲਾਈਨ। ਸਕਾਈਲਾਈਨ ਦੇ ਵਿੱਚ ਆਪਾਂ ਵਿੱਚ ਬਹਿ ਕੇ ਹੁਣ ਥੱਲੇ ਜਾਣਾ ਹੈ ਪਹਿਲਾਂ। ਸੋ ਥੱਲੇ ਜਾ ਕੇ ਤੇ ਬਾਅਦ ਵਿੱਚ ਫੇਰ ਮੁੜ ਕੇ ਆਵਾਂਗੇ। ਇੱਥੋਂ ਹੁਣ ਜਾਣਾ, ਮੰਮੀ ਦੇ ਨਾਲੇ ਬਹਿ ਜਾਣਾ, ਮੰਮੀ ਦੇ ਨਾਲੇ ਬਹਿ ਜਾਣਾ। ਬਹਿ ਜਾਓ ਮੰਮੀ, ਚਲੋ ਬੈਠੋ, ਚਲੋ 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 ਚਲੋ, ਬਹਿ ਜਾ ਬਹਿ ਜਾ, ਪੈਰ ਰੱਖ ਮੰਮੀ। ਬਾਕੀ ਰਹਿ ਗਏ।
ਚਲੋ ਭਗਤੋ ਗੱਡੀ।
ਉਹ ਆਏ ਨਹੀਂ ਥੱਲੇ। ਉਹ ਮੰਗੇ ਆ ਜਾਓ ਮੰਗੇ।
ਓਏ ਬਾਣੀ ਏਦਾਂ ਨਹੀਂ ਕਰਨਾ।
ਬਾਈ ਤੋੜ ਨਾ ਦਈਏ ਇਹ।
ਭਾਜੀ ਭੰਗੜਾ ਪਾ ਦਿਓ।
ਵਧੀਆ ਤੁਹਾਡਾ ਘੁੰਮ ਵੀ ਹੋ ਗਿਆ।
ਹਾਂਜੀ।
ਘੁੰਮ ਵੀ ਹੋ ਗਿਆ, ਸਭ ਕੁਝ ਦੇਖ ਵੀ ਲਿਆ।
ਹਾਂਜੀ ਹਾਂਜੀ।
ਧੁੱਪ ਕਰਕੇ।
ਧੁੱਪ ਕਰਕੇ, ਹਾਂਜੀ।
So much fun.
ਅੱਜ ਤਾਂ ਇਹਦੇ ਕਰਕੇ ਕਹਿੰਦੇ ਤੇ ਤੰਗ ਕਰੂਗਾ।
So much fun, eh? So much fun? Okay, here. One, two, three.
Pawan, ਪਜਾਮੇ ਬਹੁਤ ਕਾਮਯਾਬ ਆ।
High five.
ਹੈ ਪਵਨ?
High five.
Pawan.
Yeah? ਹਾਂਜੀ। ਹਾਂਜੀ। Fun, fun. Shani had fun.
Pawan ਬਹੁਤ ਕਾਮਯਾਬ ਆ ਯਾਰ ਪਜਾਮੇ ਆ।
Shani had
ਥੋੜੇ ਪਿੱਛੇ ਰਹਿ ਗਏ।
ਉਹ ਪਿਛਲੀ ਗੱਡੀ 'ਚ ਆ ਜੀ।
ਅੱਛਾ।
Ooh. What's happening? Shani having fun. Shani funny? Shani funny? Shani? Shani funny? Shani funny?
ਦੇਖ ਲੈ, ਸੁੱਕੀ ਥਾਂ ਆ, ਇੰਨੀ ਬਰਫ਼ ਆ ਬੜੀ।
Shani, you had fun? You had so much fun? ਇਹ ਤੇ ਬਰਫ਼ ਆ ਗਈ ਨਾਲੇ ਤੇ ਝਾੜ।
ਪਵਨ, ਜਾਂਦੇ ਹੋਏ ਜ਼ਿਆਦਾ ਟਾਈਮ ਲੱਗਿਆ ਬ੍ਰੋ।
ਉੱਪਰ ਨੂੰ?
ਹੂੰ।
ਉੱਪਰ ਨੂੰ ਜ਼ਿਆਦਾ ਟਾਈਮ ਲੱਗਦਾ।
ਫਿਰ ਜ਼ੋਰ ਲੱਗਦਾ ਗੱਡੀ ਦਾ।
ਜੇ ਹੁਣ ਆਪਾਂ ਨੂੰ ਉੱਥੇ ਨਾ ਤਾਰਿਆ ਨਾ, ਆਪਾਂ ਇੱਥੇ ਘੁੰਮ ਕੇ ਫਿਰ ਉੱਪਰ ਚੱਲ ਜਾਣਾ। ਉੱਦਾਂ ਹੀ ਗੇੜੀ ਕੱਢ ਕੇ ਆਣੀ।
ਇੱਥੇ ਘੁੰਮੀ ਆ ਫਿਰ ਰਾਤ ਰਹਿ।
ਬੀਬੀ ਫਿਰ
ਨਾਲ ਹੀ।
ਨਾਲੇ ਐਵੇਂ ਹੀ ਆਰਾਮ ਨਾਲ ਘਰ ਨੂੰ ਚੱਲੋ ਹੁਣ।
ਲੈ।
ਨਹੀਂ ਦੀਪੇ, ਟਾਈਮ ਨਾਲ ਘਰ ਜਾਣਾ।
ਲੈ, ਆਏਂ ਕੀ ਕਹਿੰਦੇ ਫਿਰ?
ਕਿਆ ਗੱਲ, ਸਾਰੀ ਦਿਹਾੜੀ ਲਾ ਦਿੱਤੀ ਸੀ।
ਕੋਈ ਗੱਲ ਨਹੀਂ।
ਇੱਥੇ ਕਮਰਾ ਲੈ ਲਓ, ਰਹਿ ਲਓ।
ਹੁਣ ਨਹੀਂ ਜਾਂਦੇ ਯਾਰ ਹੁਣੀ।
ਹੈਂ?
ਹੁਣ ਨਹੀਂ ਜਾਂਦੇ ਮੈਂ ਕਹਿੰਦਾ। ਪਵਨ ਆ ਬੇਸ ਕੈਂਪ ਬਣੇ ਹੋਏ ਆ ਜਿੱਦਾਂ ਵਾਲੇ, ਜਿੱਦਾਂ ਘੁੱਦਾ ਨਹੀਂ ਗਿਆ ਸੀਗਾ ਉੱਥੇ ਗੱਭੇ ਜੇ ਜਾ ਕੇ ਪਹਾੜਾਂ ਤੇ ਕਿਲੀਮੰਜਾਰੋ, ਉਦਾਂ ਆ ਵਾਲੇ ਆ ਕੈਂਪਿੰਗ ਕਰਾਉਣ ਨੂੰ ਆ।
ਹਾਂਜੀ ਹਾਂਜੀ
ਹਾਂ।
ਲੋਕ ਇੱਥੇ ਕੈਂਪਿੰਗ ਕਰਦੇ ਆ।
ਕੈਂਪਿੰਗ ਕਰ ਸਕਦੇ।
ਹਾਂਜੀ, ਕਰ ਸਕਦੇ, ਤੁਹਾਡੀ ਕਰਾਣੇ ਗੱਲ ਇਹਨਾਂ ਨਾਲ।
ਇਹਨੂੰ ਇਹਨੇ ਖਾਧਾ ਕੁਛ?
ਬਾਣੀ ਕੋਈ ਐਦਾਂ ਦਾ ਕੰਮ ਕਰ ਲਈ ਟੂਰਿਸਟ ਵਾਲੇ।
ਕਿਆ ਖਾ ਕੇ ਆਇਆ ਪੁੱਤ?
ਡਰਦਾ ਆ।
ਡਰਦਾ ਆ। ਆਉਂਦੇ ਨੇ ਬਹੁਤ ਤੰਗ ਕੀਤਾ ਇਹਨੇ।
That's so fast. That's so fast. It's not fast. Is it fast?
ਬਰਫ਼ ਦੇਖ ਕਿੱਦਾਂ ਪਈ
Shani, is it fast?
ਚਾਦਰ ਵਿਛੀ ਹੋਈ ਚਿੱਟੀ।
ਫੇਰ ਨਹੀਂ ਇਹਨੇ। ਆਹੋ,
Shani, is it fast?
ਸਹੀ ਗੱਲ ਆ।
ਅਜੇ ਬਰਫ ਹੋਰ ਪੈਣੀ ਆ।
ਪਹਾੜੀਆਂ।
ਆ ਸਾਰਾ ਬਰਫ ਨਾਲ ਭਰਿਆ ਹੁੰਦਾ।
ਅੱਛਾ, ਠੀਕ ਹੈ।
ਹਾਂ, ਅਗਲੇ ਮਹੀਨੇ ਪੂਰੀ ਪੂਰੀ ਹੋਣੀ ਬਰਫ।
ਹੂੰ।
ਜੁਲਾਈ ਚ ਪੈਂਦੀ ਹੋਣੀ ਨਾ?
ਜੁਲਾਈ ਚ।
ਅੱਜ ਦੀਵਾਲੀ ਤੱਕ ਠੰਡ ਮੁੱਕਦੀ ਇੱਥੇ, ਦੀਵਾਲੀ ਤੱਕ ਆਪਣਾ ਮੁੱਕਦੀ ਹੈ।
ਜੀ। ਆਪਣੇ ਸ਼ੁਰੂ ਹੋ ਜਾਂਦੀ।
ਬਸ ਕਰੋ।
ਨਾ ਆਪਣੀ, ਆਹੋ, ਸਾਡੀ ਸ਼ੁਰੂ ਹੋਣੀ ਆ। ਹਾਂ, ਪੰਜਾਬ।
What's that? What's that?
ਮਹਾਰਾਜ ਦੀ ਜਗ੍ਹਾ। ਮੈਂ ਕਹਿੰਦੀ ਖੱਡਿਆ ਖੱਡੇ ਵਿੱਚ ਹੀ ਕਿੱਦਾਂ ਚਲਾਉਂਦੇ ਆ, ਇਹ ਦੂਜੇ ਨਾਲ ਹੋਣੀ ਆ।
ਭਾਜੀ, ਇੱਧਰ ਧਿਆਨ ਰੱਖਿਓ, ਜੇ ਉਹ ਖੁੱਲੀ ਤਾਂ ਇਹਨੇ ਪਹਿਲਾਂ ਕਿਤੇ ਕੱਲਾ ਨਾ ਬਾਹਰ ਨਿਕਲ ਜਾਵੇ।
ਬਿਜਲੀ ਨਾਲ।
ਕੌਣ?
ਸ਼ਾਨੀ ਦੀ ਗੱਲ ਕਰਦਾ, ਉਧਰਲੇ ਪਾਸੇ ਚਲਾ ਗਿਆ ਇੱਥੋਂ।
ਇਹ ਤਾਂ ਪਿਆ ਥੱਲੇ ਕੋਈ ਨਾ।
ਕਿਆ ਪਤਾ ਨਹੀਂ, ਇਹਨੂੰ ਸੰਭਾਲੋ ਆਪਣੇ ਮੁੰਡੇ ਨੂੰ, ਮੇਤੇ ਨਹੀਂ ਸਾਂਭਿਆ ਜਾਣਾ।
ਤੈਨੂੰ ਕੋਈ ਕਹਿ ਰਿਹਾ? ਤੈਨੂੰ ਕੋਈ ਕਹਿ ਰਿਹਾ?
ਉਹ ਨਹੀਂ, ਪਰ ਮੇਤੇ ਕਾਬੂ ਨਹੀਂ ਨਾ ਆਣਾ ਹੈਗਾ।
ਤੈਨੂੰ ਕਿਹਾ ਨਹੀਂ ਕਿਸੇ ਨੇ ਸੰਭਾਲਣ ਨੂੰ, ਤੂੰ ਆਪਣਾ ਆਪਣਾ ਸੰਭਾਲ ਲੈ ਬਸ। ਤੈਨੂੰ ਅਸੀਂ ਕਹਿੰਦੇ ਨਹੀਂ ਉਹਨੂੰ।
ਗੋ ਗੋ ਗੋ।
ਇਹਦੇ ਵਿੱਚ ਨਾ ਪਾ ਦਿਓ, ਨਿਕਲਣਾ ਨਹੀਂ ਫਿਰ।
ਖੁਰਕ ਦੇ ਕਿਦਾਂ ਨੱਠਦਾ ਉਹ।
ਹੈ
ਹੈਂ?
ਕੀ?
ਇੰਨਾ
ਉਹ ਤੇ ਬਰਫ ਲਈ ਆ।
ਨਹੀਂ ਪਸੰਦ ਹੀ ਪੁੱਤ।
ਬਰਫ ਜੇ ਇੱਥੇ
ਮੈਂ ਕਹਿੰਦਾ ਉਤਰਨਾ ਹੀ ਨਹੀਂ ਆਪਾਂ, ਮੈਂ ਇੱਥੇ ਅੱਡੇ ਬਣੇ ਜਾਣਾ, ਬੈਠੇ ਰਹਿਣਾ।
ਨਾ ਉੱਥੇ। ਆਹੋ।
ਉੱਤੇ। ਓ ਓ
ਇੱਥੇ ਜ਼ਿਆਦਾ ਜ਼ੋਰ ਪੈਂਦਾ ਇਹਦਾ ਪਵਨ।
ਉਹ ਦੇਖੋ ਕਿੱਦਾਂ ਬੱਚੇ ਕਰਦੇ।
ਪਵਨ ਬਹੁਤ ਸਟਰੋਂਗ ਆ ਯਾਰ ਨਾ।
ਵਾਗਾ ਪਾਪਾ ਇੱਧਰ ਵਿੱਚ ਤਾਂ
ਇਹ ਤੁਰ ਕੇ ਵੀ ਤੁਰੇ ਹੋਏ ਬੰਦੇ।
ਹੁਣ ਭਾਜੀ, ਹੁਣ ਤਾਂ ਨੈਣਾ ਦੇਵੀ ਵੀ ਲਾਈਆਂ ਹੋਈਆਂ ਉਹਦੇ ਨਾਲ ਦੀਆਂ।
ਅੱਛਾ, ਉਹ ਦੇਖੋ ਤਾਂ ਪਿੱਛੇ ਉੱਧਰ
ਹਾਂ, ਨੈਣ ਦੇਵੀ ਵੀ ਲੱਗੀ ਦਾਲ ਨਿਸ਼ਾਨ ਨੂੰ ਫੜਿਓ।
ਨੈਣਾ ਦੇਵੀ ਲੱਗੀਆਂ ਆ, ਹਾਂਜੀ।
ਚਲੋ ਅੱਗੇ ਨੂੰ ਹੋ ਜਾਓ, ਅੱਗੇ ਨੂੰ ਹੋ ਜਾਓ।
ਸਟੇਸ਼ਨ ਆ ਗਿਆ ਆਪਣਾ, ਬੱਸ ਸਟਾਪ ਆ ਗਿਆ।
ਇਹਨੂੰ
ਆ ਬੱਸ ਸਟਾਪ
ਦਰਵਾਜ਼ਾ ਛੱਡ ਦੋ, ਦਰਵਾਜ਼ਾ
ਨਾ ਖੋਲ੍ਹੋ, ਇਹਨੂੰ ਨਾ।
ਨਹੀਂ ਆ, ਟ੍ਰੇਨ ਸਟਾਪ।
ਛੱਡ ਦੋ।
ਇਹ ਚਲੋ ਆ ਜਾਓ, ਆ ਜਾਓ, ਆ ਜਾਓ।
ਠੀਕ ਹੈ ਜੀ।
ਚਲੋ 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 ਚਲੋ, ਬਠਿੰਡਾ ਬਠਿੰਡਾ ਬਠਿੰਡਾ
ਹਮ ਨਹੀਂ ਬੋਲਣਾ।
ਆ ਗਏ ਜੀ ਬਠਿੰਡੇ ਵਾਲੀ ਗੱਡੀ। ਸਾਡੇ ਜਨਾਬ ਵੀ ਆ ਗਏ ਇੱਧਰ।
ਹਾਂ, ਉਹਨਾਂ ਨੂੰ ਆਣਾ।
ਆ ਗਏ ਆ ਮੋਰੇ ਆ, ਆ ਦੇ ਤਾਂ ਲਾ ਗਏ ਜੀ ਪਿਆਰੇ ਲਾਲ।
ਮੈਂ ਉਹਨੂੰ ਪੁੱਛਾਂ ਭਾਜੀ ਕਿ ਇੱਕ ਵਾਰੀ ਦੁਬਾਰਾ ਉੱਪਰੋਂ ਇੱਥੇ ਘੁੰਮ ਕੇ ਆ ਸਕਦੇ ਵਿੱਚ?
ਹਾਂ, ਪੁੱਛਿਆ, ਪੁੱਛ ਲਾ।
ਉਹ ਸਾਨੂੰ ਨਾਲ ਰਲਾਉਂਦੇ ਨਹੀਂ ਇਹ।
ਗਲਨੂਰ ਜਾਣਾ? ਤੂੰ ਚੱਲ ਜਾਏਂਗੀ ਨਾਲ?
ਪਹਿਲਾਂ ਇੱਧਰ ਨੂੰ ਨਾ ਪਵਨ, ਇੱਧਰ ਤੁਰ ਕੇ ਜਾ ਸਕਦੇ ਤੇ ਆਹ ਵਾਲੀ ਸਾਈਡ ਤੇ ਇੱਧਰ। ਹਾਂ, ਇਹਨਾਂ ਨੇ ਹੁਣ ਬੰਦ ਕਰਤਾ ਸਾਰਾ ਹੀ। ਸੋ ਆਹ ਥੱਲੇ ਵਾਲਾ ਪਾਸਾ ਆ ਗਿਆ ਤੇ ਇੱਧਰਲੇ ਪਾਸੇ ਆ ਗਿਆ। ਕੀ ਕਹਿੰਦੇ, ਇੱਕ ਇੱਕ ਟਾਈਮ ਹੀ ਯੂਜ਼ ਕਰ ਸਕਦੇ ਕਹਿੰਦੇ ਇੱਕ ਪਾਸ। ਸੋ ਉੱਥੋਂ ਉੱਪਰੋਂ ਆਏ ਆ ਘਾਟੀ ਤੋਂ।
ਉਹ ਨਹੀਂ ਮਿਲੀਆਂ ਅੱਜ। ਉਹ ਕਹਿੰਦਾ ਨਹੀਂ ਹੈਗੀਆਂ ਅੱਜ।
ਨਾ ਨਾ, ਰੱਖ ਲੈ ਇੱਕ, ਮੈਨੂੰ ਚਾਹੀਦਾ ਪਾਸ। ਹਜੇ ਨਹੀਂ, ਮੈਂ ਰੱਖ ਲੈ ਇੱਕ, ਉੱਥੇ ਚਾਹੀਦਾ, ਲੈ ਕੇ ਜਾਂਦੇ ਆ, ਕੋਈ ਨਹੀਂ।
ਕਿੰਨੇ ਰੱਖ ਲਈਆਂ ਮੈਂ?
ਆ ਜਾਓ ਅੰਕਲ ਮਟਰ ਜੀ।
ਕਹਿੰਦੇ ਰੱਖ ਲਓ। ਇਹ ਭਾਜੀ ਉਹਨਾਂ ਲਈ ਅੱਜ ਤੇ ਦੂਜੇਗਾ ਕੀ ਕਰਨਾ ਯਾਰ?
ਅੱਛਾ,
ਇਹ ਕਹਿ ਰਹੇ ਤੇ ਨਾਲ।
ਆ ਜਾਓ ਬਈ, ਆ ਜਾਓ, ਆ ਜਾਓ ਜਵਾਨੋ, ਆ ਜਾਓ। ਪਵਨ ਲੈ ਰਿਹਾ, ਮੰਮੀ ਨੂੰ ਲਾ ਰਿਹਾ ਥੱਲੇ ਤੇ ਮੇਰੇ ਨਾਲ ਹੈਗਾ ਦਿਲਸ਼ਾਨ ਇੱਧਰ। ਦਿਲਸ਼ਾਨ ਜੰਪ ਨਹੀਂ ਮਾਰਨਾ ਇਹਦੇ ਥੱਲੇ ਜਾਣਾ ਆਪਾਂ ਹੁਣ। ਨਾਲੇ ਐਗਜ਼ਿਟ ਆ ਗਿਆ ਇੱਧਰੋਂ ਤੇ ਸੰਗਤ ਆਉਣ ਲੱਗ ਪਈ ਆ ਹੋਰ ਜ਼ਿਆਦਾ। ਸੋ ਜੀ ਆਪਾਂ ਨੈਸ਼ਨਲ ਪਾਰਕ ਘੁੰਮ ਲਿਆ ਇੱਥੇ ਹੁਣ ਸਾਰਾ। ਸੋ ਜਿਹੜਾ ਹੁਣ ਆਪਾਂ ਗਾਂਹ ਦਾ ਜਿਹੜਾ ਟ੍ਰਿਪ ਕੁਛ ਨਹੀਂ ਆ ਆਪਣਾ ਹੈਗਾ ਆ। ਹੁਣ ਆਪਾਂ ਬਸ ਨਾਰਮਲ ਜਾਣਾ ਆ, ਜਾ ਕੇ ਆਪਾਂ ਆਕਲੈਂਡ ਪੁੱਜਣਾ ਆ। ਆਕਲੈਂਡ ਹੈਗੀ 4 ਘੰਟੇ ਦੀ ਡਰਾਈਵ ਹੈਗੀ ਆ ਤੇ ਆਪਾਂ ਦੇਖਾਂਗੇ ਇੱਕ ਦੋ ਜਗ੍ਹਾ, ਜੇ ਹੋਰ ਕਿਤੇ ਮੌਕਾ ਮਿਲੇ ਤਾਂ ਉੱਥੇ ਜਾਂਦੇ ਜਾਂਦੇ ਦੇਖ ਲਾਂਗੇ, ਜਿੱਦਾਂ ਸਟਾਪ ਤਾਂ ਕਰਨਾ ਹੀ ਪੈਣਾ। ਤੇ ਆਹ ਵਾਲਾ ਜਿਹੜਾ ਬਲੌਗ ਹੋਣੀ, ਜਿਹੜੀ ਵੀਡੀਓ ਹੋਣੀ ਇੱਥੇ ਤੱਕ ਹੀ ਹੋਣੀ ਆ ਤੇ ਅਗਲਾ ਜਿਹੜਾ ਬਲੌਗ ਹੋਣਾ ਆ ਉਹ ਇਹਦਾ ਨੈਕਸਟ ਦੂਜਾ ਪਾਰਟ ਬਣੂਗਾ। ਧੰਨਵਾਦ ਜੀ।